ਮੈਨੂੰ ਤਾਂ ਸੰਗਰੂਰ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੈ ਅੱਜ ਕਿ ਮੇਰੇ ਆਲੇ ਦੁਆਲੇ ਮੇਰੀਆਂ ਦੋ ਬਾਹਾਂ ਬਣ ਕੇ ਮੀਤ ਹੇਅਰ ਔਰ ਸਾਡੇ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਗੋਲਡੀ ਜੀ ਆਏ ਨੇ।
ਕਿ ਸ਼ੁਭ ਕਾਮਨਾਵਾਂ ਕਿ ਤੂੰ ਜਾ ਕੇ ਜਿਹੜਾ ਝਾੜੂ ਦੇ ਨਾਲ ਮਿਲਿਆ, ਪਰ ਯਾਦ ਰਹੇ ਇਹ ਖੰਜਰ ਮਾਰਨ ਵਾਲੀ ਪਾਰਟੀ ਆ। ਇਸ ਨੇ ਪ੍ਰਸ਼ਾਂਤ ਭੂਸ਼ਣ ਨੂੰ ਨਹੀਂ ਬਖਸ਼ਿਆ, ਜਿਹਨੇ 5 ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਪਾ ਕੇ ਪਾਰਟੀ ਦੀ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਖੰਜਰ ਵੱਜਿਆ ਪ੍ਰਸ਼ਾਂਤ ਭੂਸ਼ਣ ਦੇ, ਫਿਰ ਵੱਜਿਆ ਖੰਜਰ ਯੋਗਿੰਦਰ ਯਾਦਵ ਦੇ, ਫਿਰ ਵੱਜਿਆ ਕੁਮਾਰ ਵਿਸ਼ਵਾਸ ਦੇ, ਫਿਰ ਵੱਜਿਆ ਆਸ਼ੂਤੋਸ਼ ਜਰਨਲਿਸਟ ਦੇ, ਤੇ ਫਿਰ ਪੰਜਾਬ ਵਾਲਿਆਂ ਤੇ ਖੰਜਰ ਵੱਜੇ ਡਾਕਟਰ ਗਾਂਧੀ ਤੇ, ਫੂਲਕਾ ਸਾਹਿਬ ਤੇ, ਘੁੱਗੀ ਤੇ, ਛੋਟੇਪੁਰ ਤੇ, ਖਹਿਰੇ ਤੇ, ਤੇ ਬਚਣਾ ਗੋਲਡੀ ਤੂੰ ਵੀ ਨਹੀਂਗਾ। ਤੇ
ਸ਼ਾਇਦ ਖਹਿਰਾ ਸਾਹਿਬ ਅਗਲੀ, ਕਿਉਂਕਿ ਬੋਲੀ ਤਾਂ ਉਹਨਾਂ ਦੀ ਬੋਲ ਰਹੇ ਹੈ, ਇਹਦਾ ਮਤਲਬ ਅਗਲੀ ਪਾਰਟੀ ਉਹਨਾਂ ਦੀ ਫੁੱਲ ਵੀ ਹੋ ਸਕਦਾ ਹੈ।
2000 ਮੈਂ ਉਦਣੇ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ। ਜਿਹੜੇ 2.5 ਸਾਲ ਮੂੰਹ ਲੁਕੋਈ ਫਿਰੀ ਗਏ ਨੇ, ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ। ਤੇ ਜਿਹੜੇ ਫਿਰ ਮਿਹਨਤ ਕਰਦੇ ਨੇ, ਉਹ ਤਾਂ ਫਿਰ ਮਿਹਨਤ ਹੀ ਕਰੀ ਜਾਣਗੇ ਸਾਰੀ ਉਮਰ। ਮੈਂ ਮੁੱਖ ਮੰਤਰੀ ਸਾਹਿਬ ਦੀ ਬਾਂਹ ਇਸ ਕਰਕੇ ਇਹਨਾਂ ਨੇ ਮੇਰੀ ਬਾਂਹ ਫੜੀ ਆ, ਕਿਉਂਕਿ ਇਹਨਾਂ ਨੂੰ ਪਤਾ ਵੀ ਯਾਰ ਆਪਾਂ ਨੇ ਕੰਮ ਕਰਨਾ ਤੇ ਸਾਡਾ ਮੋਟਿਵ ਆ, ਜੇ ਅਸੀਂ ਕੋਈ ਸਰਕਾਰ ਦਾ ਪਾਰਟ ਹੋਵਾਂਗੇ ਤਾਂ ਹੀ ਕੋਈ ਕੰਮ ਕਰ ਸਕਦੇ ਆ। ਨਹੀਂ ਇਹਨਾਂ ਨੇ ਤਾਂ ਸਾਨੂੰ ਸਾਰੀ ਉਮਰ ਇਸੇ ਤਰੀਕੇ ਨਾਲ ਤਿਆਰੀਆਂ ਕਰਵਾਈ ਜਾਣੀਆਂ ਨੇ। ਤੁਸੀਂ ਇਹਨਾਂ ਦੀ ਗੱਲ ਸੁਣਿਓ ਇੱਕ, ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ ਖੁਦ ਦਾ ਬਿਆਨ ਆ ਵੀ ਮੈਂ ਤਾਂ 5-6 ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ, ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ। ਸਾਰੇ ਸਹਿਮਤ ਆ ਜੀ, ਇਹ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਗੱਲ। ਤੇ ਸਾਨੂੰ 8 ਦਿਨ ਪਹਿਲਾਂ, 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ, ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ। ਫਿਰ ਸਾਡੇ ਤੋਂ ਜਿਹੜਾ 50-50 ਹਜ਼ਾਰ ਰੁਪਈਆ ਡਿਸਿਪਲਿਨ ਅਸੀਂ ਜਿਹੜਾ ਰੱਖਿਆ, ਆਪਦੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ, ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਹੈ, ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ ਧੀਆਂ ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਹੀ ਰੱਖਿਆ ਹੋਇਆ ਨਾ ਇਹਨਾਂ ਨੇ। ਜੇ ਉਹਨਾਂ ਨੂੰ ਪਤਾ ਸੀ, ਸਾਡੀ ਐਲਓਪੀ ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ, ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ, ਫਿਰ ਸਾਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ। ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦਿਓ। 2022 ਦੇ ਵਿੱਚ ਵੀ ਜਿਮਨੀ ਚੋਣ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ, ਜਦੋਂ ਸਾਰੇ ਭੱਜ ਗਏ ਸੀਗੇ ਜੀ। ਫਿਰ 2 ਸਾਲ ਮੇਰੇ ਤੋਂ ਕੰਮ ਕਰਵਾਈ ਗਏ। ਸੋ ਮੇਰੇ ਕਹਿਣ ਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ, ਇੱਧਰ ਕਿਹੜਾ ਅਸੀਂ ਸਾਰੇ ਇੱਥੇ ਬੈਠੇ ਆ, ਗੱਲ ਟਿਕਟ ਦੀ ਨਹੀਂ ਹੁੰਦੀ, ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ ਵੀ ਯਾਰ ਤੁਹਾਨੂੰ ਕੋਈ ਇਹ ਕਿਸ ਤਰੀਕੇ ਨਾਲ ਟਰੀਟ ਕਰਦਾ।
ਮੈਂ ਇਹ ਕਹੂੰਗਾ ਕਿ ਇਸ ਮਾਮਲੇ 'ਚ ਤਾਂ ਕਿ ਗੋਲਡੀ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਗੋਲਡੀ ਛੱਡਿਆ ਅਸਲ 'ਚ।
ਜੀ।
ਕਿਉਂਕਿ ਇੰਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੀ ਉਹਨਾਂ ਦੀ ਪਰਵਾਹ ਨਹੀਂ ਕਰੂਗੀ, ਫਿਰ ਤੁਸੀਂ ਅੱਗੇ ਕਿਵੇਂ ਵਧੋਗੇ ਜੀ? ਇਹੋ ਜਿਹੇ ਤਾਂ ਚਾਹੀਦੇ ਆ, ਹਰ ਪਾਰਟੀ ਨੂੰ ਚਾਹੀਦੇ ਆ ਜਿਹੜੇ ਵਧੀਆ ਸਪੀਕਰ ਹੋਣ, ਵਧੀਆ ਬੁਲਾਰੇ ਹੋਣ, ਮਿਹਨਤੀ ਹੋਣ, ਲੋਕਾਂ ਕੋਲੇ ਕੰਮ, ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ। ਤੇ ਇਹੋ ਜਿਹੇ ਤਾਂ ਕਿੱਥੋਂ ਮਿਲਦੇ ਨੇ ਇਹੋ ਜਿਹੇ? ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਾਂਗਰਸ ਦਾ, ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਿਬ ਆ, ਭੇਜਤਾ, ਖਡੂਰ ਵਾਲੇ ਨੂੰ ਸੰਗਰੂਰ ਭੇਜਤਾ ਹੈ ਜੀ, ਤੇ ਬਠਿੰਡੇ ਵਾਲੇ ਨੂੰ ਲੁਧਿਆਣੇ ਭੇਜਤਾ। ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਿਰਾਏ ਤੇ ਘਰ ਲੈਣਾ ਇੱਥੇ ਲੁਧਿਆਣੇ, ਤਾਂ ਕਿ ਰਾਜਾ ਵੜਿੰਗ ਜਿੱਤ ਨਾ ਜਾਵੇ, ਮੈਂ ਦੇਖੂੰਗਾ ਆਪਦਾ ਸਾਰਾ, ਆਪਦੀ ਦੇਖ ਰੇਖ ਦੇ ਵਿੱਚ ਸਾਰਾ ਕਰੂੰਗਾ ਕੰਮ। ਇਹਨਾਂ ਦਾ ਆਪਸ 'ਚ ਨਹੀਂ ਪਤਾ ਲੱਗਦਾ ਕੌਣ ਕਿਹਨੂੰ ਹਰਾਈ ਜਾਂਦਾ, ਕੌਣ ਕਿਹਨੂੰ ਜਿਤਾਈ ਜਾਂਦਾ। ਸੋ ਛੱਡੋ ਪਰੇ, ਇੰਨਾ ਇੰਨਾ ਟਾਈਮ ਸਵਾਲ ਪੁੱਛਣ ਤੇ ਲਾਤਾ।
ਹਾਂਜੀ ਨਿਰਭੈ ਸਿੰਘ ਜੀ, ਤੁਹਾਡਾ ਪਿੰਡ ਕਿਹੜਾ?
ਮਲਕੋ ਜੀ।
ਠੀਕ ਹੈ ਜੀ। ਤੇ ਤੁਹਾਨੂੰ ਕੀ ਦਿੱਕਤ ਸੀ ਪਹਿਲਾਂ?
ਅਲਰਜੀ ਸੀ, ਜਿਵੇਂ ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਤੇ ਆਹ ਜੋੜਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਗੋਲ ਗੋਲ ਧਾਰੇ ਤੇ ਜੀ, ਤੇ ਉਹਦੇ ਉੱਪਰ ਖਾਜ ਹੁੰਦੀ ਸੀ, ਪਾਣੀ ਛਿਮਦਾ ਸੀ, ਲਹੂ ਵਾਲਾ ਕੰਮ ਸੀ।
ਠੀਕ ਹੈ ਜੀ।
ਜਿਵੇਂ ਪੂਰੀ ਦਿੱਕਤ ਆਉਂਦੀ ਸੀ ਜੀ, ਨੀਂਦ ਨਹੀਂ ਆਉਂਦੀ ਸੀ ਜੀ।
ਠੀਕ ਹੈ ਜੀ।
ਬੇਚੈਨੀ ਲੱਗੀ ਰਹਿੰਦੀ ਸੀ, ਪੈ ਨਹੀਂ ਸਕਦੇ ਤੇ ਗਰਮਾਇਸ਼ ਜ਼ਿਆਦਾ ਸੀ ਬਹੁਤ।
ਠੀਕ ਹੈ ਜੀ।
ਕੱਪੜਾ ਲੀੜਾ ਜਿਵੇਂ ਕੋਈ ਰਾਤ ਨੂੰ ਜਿਵੇਂ ਸਰਦੀ ਹੈ ਜੀ, ਪਰ ਰਜਾਈ ਦਾ ਉਹਦਾ ਕੱਪੜਾ ਲੈਂਦੇ ਆ, ਉਹ ਲੈ ਨਹੀਂ ਸਕਦਾ ਸੀ, ਉਹਨੂੰ ਵੀ ਮੈਂ ਲਾਹ ਕੇ ਪਰਾਂ ਰੱਖ ਦਿੰਦਾ ਸੀ।
ਅੱਛਾ ਅੱਛਾ।
ਇੰਨੀ ਗਰਮੀ ਗਰਮਾਇਸ਼ ਸੀ।
ਠੀਕ ਹੈ ਜੀ। ਤੇ ਹੁਣ ਜਦੋਂ ਤੁਸੀਂ ਦਵਾਈ ਸਟਾਰਟ ਕੀਤੀ ਹੈ, ਕਿੰਨੇ ਟਾਈਮ ਬਾਅਦ ਤੁਹਾਨੂੰ ਲੱਗਿਆ ਵੀ ਹਾਂ ਤੁਹਾਨੂੰ?
ਜਦ ਪਹਿਲੇ ਹਫ਼ਤੇ ਦਵਾਈ ਲੈਤੀ ਜੀ, ਉਹਦੇ 'ਚ ਬਹੁਤ ਵਧੀਆ ਫਰਕ ਪੈ ਗਿਆ ਜੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਜਾਂ ਦੂਸਰੇ ਹਫ਼ਤੇ ਖਾਧੀ ਆ, ਉਹਦੇ 'ਚ ਵੀ ਉਦੋਂ ਫਰਕ ਜ਼ਿਆਦਾ ਪੈ ਗਿਆ।
ਠੀਕ ਹੈ ਜੀ।
ਹਾਂ, ਪੈਂਦਾ ਹੀ ਗਿਆ ਫਰਕ ਜੀ।
ਹੁਣ ਤੁਹਾਨੂੰ ਸਾਈਕਲ ਚਲਾਉਣ 'ਚ ਜਾਂ ਮੋਟਰਸਾਈਕਲ ਜਾਂ ਕੋਈ ਵੀ ਮਤਲਬ ਤੁਸੀਂ ਤੋਰਾ ਫੇਰਾ ਕਰਦੇ ਹੋ, ਉਹਦੇ 'ਚ ਠੀਕ ਹੈ।
ਕੋਈ ਦਿੱਕਤ ਨਹੀਂ ਜੀ ਹੁਣ। ਹਾਂ, ਸਾਈਕਲ ਵੀ ਚਲਾਈਦਾ, ਮੋਟਰਸਾਈਕਲ ਵੀ ਚਲਾਈਦਾ, ਕਾਰੋਬਾਰ ਕੰਮ ਕਾਰ ਵੀ ਕਰੀਦਾ ਘਰੇ।
ਜਿਹੜਾ ਆਪਣਾ ਘਰ ਦਾ ਖਾਣਾ ਹੈ, ਸਾਦਾ ਫੁਲਕਾ, ਉਹ ਵਧੀਆ ਖਾ ਲੈਂਦੇ?
ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਹਾਂ, ਕੋਈ ਦਿੱਕਤ ਨਹੀਂ। ਮਿਰਚ ਸੁਰਚ ਜ਼ਰੂਰ ਮੈਂ ਘੱਟ ਖਾਂਦਾ ਜੀ ਪਹਿਲੇ ਦਿਨ ਤੋਂ।
ਠੀਕ ਹੈ ਜੀ, ਠੀਕ।
ਹਾਂ ਜੀ ਹਾਂ, ਮਿਰਚ ਦਹੀਂ ਮੈਂ ਖੱਟਾ ਮੈਂ ਪਹਿਲੇ ਦਿਨ ਤੋਂ ਹੀ ਘੱਟ ਖਾਂਦਾ।
ਠੀਕ ਹੈ ਜੀ।
ਹਾਂ ਜੀ।
ਸੋ ਦੋਸਤੋ, ਜੇ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਦੀ ਦਿੱਕਤ ਹੈ ਸਕਿਨ ਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਦਵਾਈ ਘਰੇ ਵੀ ਮੰਗਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਨਿਰਭੈ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।